बार गलती नहीं हो तो सकती ये इसे अभी थोड़ी देर बाद एक और पथराव हुआ है तेर्मार तेर्मार ये एक और पथराव देखिए आप ये सीट नंबर दस ग्यारह पे इस कोच में ही होगा और सी थ्री के और सी थ्री के कोच में ही आ रहा है ये बार बार हाँ जी के टीटी ये भाई साहब खड़े है ये सारा ये चीज ये चीज ये तो कुछ गलत ही लग रहा है ये चीज इसकी इंक्वायरी प्लीज जल्दी से जल्दी करवाइए ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਇਹ ਵੀਡੀਓ ਫਗਵਾੜਾ ਦੀ ਹੈ ਤੇ ਇਸ ਵੀਡੀਓ ਵਿੱਚ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਬੰਦੇ ਭਾਰਤ ਐਕਸਪ੍ਰੈਸ ਟ੍ਰੇਨ ਤੇ ਕਿਸੇ ਅਣਪਛਾਤੇਆਂ ਵੱਲੋਂ ਪੱਥਰਬਾਜ਼ੀ ਕੀਤੀ ਗਈ ਹੈ ਹਾਲਾਂਕਿ ਇਸ ਪੱਥਰਬਾਜ਼ੀ ਦੌਰਾਨ ਟ੍ਰੇਨ 'ਚ ਸਫ਼ਰ ਕਰਨ ਵਾਲੇ ਯਾਤਰੀ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ ਇਹ ਪੱਥਰਬਾਜ਼ੀ ਟ੍ਰੇਨ ਦੇ C3 ਕੋਚ ਤੇ ਹੋਈ ਦੱਸੀ ਜਾ ਰਹੀ ਹੈ ਟ੍ਰੇਨ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਮੁਤਾਬਕ ਇਹ ਘਟਨਾ ਫਗਵਾੜਾ ਤੋਂ ਮੌਲੀ ਵਿਚਕਾਰ ਹੋਈ ਹੈ ਟ੍ਰੇਨ ਤੇ ਹੋਈ ਇਸ ਪੱਥਰਬਾਜ਼ੀ ਤੋਂ ਬਾਅਦ ਜਿੱਥੇ ਕਿ ਆਰਪੀਐਫ ਫਗਵਾ ਭਾਜੜਾ ਪੈ ਗਈਆਂ ਉੱਥੇ ਕੋਈ ਵੀ ਸੀਨੀਅਰ ਅਧਿਕਾਰੀ ਇਸ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ ਜਦਕਿ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਇਸ ਸਟ੍ਰੇਨ ਤੇ ਇਹ ਪੱਥਰਬਾਜ਼ੀ ਕਿਸ ਨੇ ਤੇ ਕਿਉਂ ਕੀਤੀ ਹੈ ਇਹ ਪਗੜਾ ਸੇ ਚੱਲਣ ਦੀ ਗੱਲ ਕਰਤਾ ਪੱਥਰ ਮਾਰਾ ਨਾ ਆਪਕਾ ਨਾਮ ਕੀ ਹੈ ਬੇਟਾ ਆਪਕਾ ਹਾਂ ਸੁਪਰੀਤ ਕੌਰ ਸੁਪਰੀਤ ਕੌਰ ਅਜੀ ਆਪਨੇ ਦੇਖਿਆ ਤਾਂ ਪੱਥਰ ਮਾਰਤੇ ਹੋਏ ਕਿਸੇ ਕੋਈ ਨਹੀਂ

अभी समझ नहीं आता ना कि भाई कंपनी के अंदर से जो भी इस चीज को लेना तो सीरियसली पड़ेगा कि ये क्यों आया इस चीज के लिए देखना पड़ेगा इन्वेस्टिगेशन तो होनी चाहिए इस चीज के बारे में कोच नंबर सी थ्री कोच नंबर सी थ्री हाँ जी सीट नंबर है ये आपका थर्टीन फोर्टीन हाँ जी स्पीक कॉर्ड शिमला के बाद थोड़ी होगा टाइम कितना 9:48 फोर्टी के आसपास पास वो बाड़ा से निकलते ही ये भी और इन भाई साहब ने देखा है पूरा ये मारते हैं हाँ जी बताएंगे एक बार प्लीज बता दीजिए बंदा था कोई टेन टू ट्वेल्व इयर्स होगा अबाउट फॉल उसके मारा गलती नहीं हो सकती ये अभी थोड़ी देर बाद एक और पथराव हुआ है ये एक और पथराव देखिए आप ये सीट नंबर तो दस ग्यारह पे सिर्फ इस कोच में ही होगा आसपास और सी ट्री के और सी थ्री के कोच में ही आ रहा है ये बार बार हाँ जी सर के टीस ये भाई साहब खड़े हैं ये सारा ये चीज ये चीज ये तो कुछ गलत ही लग रहा है ये चीज ਇਸ ਕੇਮ ਕੈਰੀ ਪਲੀਜ਼ ਜਲਦੀ ਸੇ ਜਲਦੀ ਕਰਵਾਈਏ। ਨਹੀਂ ਸਰ ਕੀ ਮਾਮਲਾ ਕੀ ਸਾਰਾ ਜਿਹੜਾ ਅੱਜ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬੰਦੇ ਭਾਰਤ ਐਕਸਪ੍ਰੈਸ ਜਿਹਦਾ ਫਗਵਾੜੇ ਦੇ ਵਿੱਚ ਸਟਾਪੇਜ ਹੈਗਾ ਉਹ ਸਟਾਪੇਜ ਤੋਂ ਜਦੋਂ ਮੂਵ ਕੀਤੀ ਹੈ ਤੇ ਕੁਝ ਦੂਰੀ ਤੇ ਜਾ ਕੇ ਉਹਦੇ C3 ਕੋਚ ਦੇ ਵਿੱਚ ਉਹਦੇ ਸ਼ੀਸ਼ੇ ਦੇ ਵਿੱਚ ਇੱਕ ਪੱਥਰ ਲੱਗਣ ਦੀ ਇਨਫੋਰਮੇਸ਼ਨ ਸਾਨੂੰ ਮਿਲੀ ਸੀਗੀ ਤੁਰੰਤ ਕਾਰਵਾਈ ਕਰਦੇ ਆ ਅਸੀਂ ਐਸ ਐਚਓ ਸਿਟੀ ਫਗਵਾੜਾ ਤੇ ਆਰ ਪੀ ਐਫ ਤੇ ਜੀ ਆਰ ਪੀ ਦੇ ਇੰਚਾਰजेस ਨੂੰ ਨਾਲ ਲੈ ਕੇ ਅਸੀਂ ਜਿਹੜਾ ਹੈਗਾ ਸਪੌਟ ਤੇ ਆਏ ਆ। ਫੋਟ ਦਾ ਮੌਈਨਾ ਕੀਤਾ ਗਿਆ ਹੈ ਮੌਈਨਾ ਕਰਨ ਤੇ ਇਥੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਐਜੀਟੇਸ਼ਨ ਸੰਬੰਧੀ ਹੈ ਪ੍ਰੋਟੈਸਟ ਸੰਬੰਧੀ ਕੋਈ ਵੀ ਜਿਹੜੀ ਚੀਜ਼ ਜਾਂ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ ਤੇ ਇਸ ਤੋਂ ਇਲਾਵਾ ਜਿਹੜਾ ਟ੍ਰੇਨ ਦੇ ਵਿੱਚੋਂ ਜਿਹੜੀਆਂ ਵੀਡੀਓ ਸਾਡੇ ਕੋਲ ਆਈਆਂ ਉਹਨਾਂ ਨੂੰ ਵੀ ਅਸੀਂ ਵਿਸ਼ਲੇਸ਼ਣ ਕੀਤਾ ਜਾ ਰਿਹਾ ਜੋ ਪਤਾ ਲੱਗਾ ਹੈ ਕਿ ਉਹਦੇ ਵਿੱਚ ਜਿਹੜੇ ਯਾਤਰੀ ਸਨ ਉਹਨਾਂ ਚੋਂ ਇੱਕ ਯਾਤਰੀ ਵਿੱਚੋਂ ਕਹਿ ਰਹੇ ਨੇ ਕਿ ਜਦੋਂ ਇਹ ਪੱਥਰ ਵੱਜਾ ਉਦੋਂ ਉਹਨਾਂ ਨੇ ਕਿਸੇ ਛੋਟੇ ਬੱਚੇ ਨੂੰ ਲਾਗੇ ਖੜਾ ਪਾਇਆ ਫੇਰ ਵੀ ਇਸ ਜਿਹੜੀ ਘਟਨਾ ਦੀ ਸਾਰੀ ਘਟਨਾ ਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਇਹ ਜਿਹੜਾ ਰਕਬਾ ਹੈਗਾ ਇਹ ਆਰਪੀਐਫ ਤੇ ਜੀਆਰਪੀ ਦੀ ਹਦੂਦ ਦੇ ਅੰਦਰ ਆਉਂਦਾ ਜੋ ਅਗਲੀ ਰੀ ਕਾਰਵਾਈ ਇਹਨਾਂ ਵੱਲੋਂ ਅਮਲ ਵਿੱਚ ਲੈਂਦੀ ਜਾਊਗੀ ਤੇ ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੋ ਵੀ ਮਦਦ ਆਰਪੀਐਫ ਤੇ ਜੀਆਰਪੀ ਨੂੰ ਚਾਹੀਦੀ ਹੈ ਉਹ ਸਾਡੇ ਵੱਲੋਂ ਮੁਹैया ਕਰਾਈ ਜਾਵੇ ਸਰ ਹਾਦਸਾ ਕਿੰਨੇ ਵਜੇ ਹੋਇਆ ਹੈ ਇਹ 10 ਸਵਾ 10 ਦੇ ਕਰੀਬ ਜੀ ਸਾਡੇ ਕੋਲ ਇਨਫੋਰਮੇਸ਼ਨ ਹੈ